पहाड़ों की छाया में घिरा हुआ एक छोटा सा गांव था, जहां सदियों पुराना एक हवेली खड़ा था। गांव के बुजुर्ग कहानियां सुनाते थे कि हवेली में एक रानी रहती थी, जिसे बेरहमी से मौत दी गई थी। उसकी आत्मा आज भी हवेली में भटकती है।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਨਾ ਆਪਣੇ YouTube channel ਦੇ ਉੱਤੇ ਇੱਕ ਵੀਡੀਓ ਅਪਲੋਡ ਕੀਤੀ ਸੀ। ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ, ਅਗਰ ਤੁਸੀਂ ਹੋਰਰ ਕਹਾਣੀਆਂ ਤੁਸੀਂ ਬਣਾ ਕੇ ਤੁਸੀਂ YouTube, Facebook, Instagram ਤੇ ਤੁਸੀਂ ਅਪਲੋਡ ਕਰਦੇ ਹੋ ਤਾਂ ਤੁਸੀਂ ਉੱਤੋਂ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਸਕਦੇ ਹੋ। ਮੈਂ ਦੱਸਿਆ ਸੀ ਤੁਸੀਂ ਬਾਜ਼ਾਰ ਦੇ ਵਿੱਚ ਇੱਕ ਕਿਤਾਬ ਲਿਆਉਣੀ ਹੈ, ਬਾਜ਼ਾਰ ਦੇ ਵਿੱਚ ਇੱਕ ਕਿਤਾਬ ਲਿਆ ਕੇ ਤੁਸੀਂ ਉਹਦੀ ਕਹਾਣੀ ਹੈ ਜਿਹੜੀ ਕਹਾਣੀ ਪੜ੍ਹ ਕੇ ਤੁਸੀਂ ਉਸ ਤੋਂ ਬਾਅਦ ਤੁਸੀਂ ਵੀਡੀਓ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਣਾ ਵਾ ਤੇ ਕਿਵੇਂ ਕਿਵੇਂ ਤੁਸੀਂ ਫੋਟੋਆਂ ਲਾਉਣ ਲਗਾਉਣੀਆਂ ਨੇ, ਕਿੱਥੋਂ ਕਿੱਥੋਂ ਡਾਊਨਲੋਡ ਕਰਨੀਆਂ ਨੇ, ਤੇ ਫਿਰ ਉਸ ਤੋਂ ਬਾਅਦ ਤੁਸੀਂ YouTube ਦੇ ਉੱਤੇ ਅਪਲੋਡ ਕਰ ਦੇਣੀ ਆ। ਤੇ ਉਹ ਜਿਹੜੇ ਦੇ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਨਾ, ਤੁਸੀਂ YouTube ਦੇ ਉੱਤੇ ਚੱਲ ਜਾਓ, YouTube ਦੇ ਉੱਤੇ ਜਾ ਕੇ ਤੁਸੀਂ ਸਰਚ ਕਰੋਗੇ ਨਾ ਵੀ ਹੋਰਰ ਸਟੋਰੀ, ਤਾਂ ਬਹੁਤ ਸਾਰੀਆਂ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓ ਆ ਜਾਣਗੀਆਂ ਜਿਹੜੀਆਂ ਮਤਲਬ ਵੀ ਜਿਨ੍ਹਾਂ ਨੇ ਭੂਤ ਦੀਆਂ ਕਹਾਣੀਆਂ, ਹੋਰਰ ਕਹਾਣੀਆਂ ਜਿਨ੍ਹਾਂ ਨੇ ਪੜ੍ਹ ਕੇ ਜਿਨ੍ਹਾਂ ਨੇ YouTube ਦੇ ਉੱਤੇ ਅਪਲੋਡ ਕੀਤੇ ਨੇ ਤੇ ਉਹਨਾਂ ਦੇ ਵਿੱਚ ਮਿਲੀਅਨਸ ਦੇ ਵਿੱਚ ਵਿਊ ਆਏ ਹੋਏ ਨੇ। ਤੇ ਉਹਨਾਂ ਦੀ ਮੈਂ ਕਮਾਈ ਦੇਖੀ ਹੈ ਮਹੀਨੇ ਦੀ, ਉਹਨਾਂ ਦੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸੌ ਡਾਲਰ ਮਹੀਨੇ ਦੇ ਕਮਾਈ ਆ। ਅਗਰ ਆਪਾਂ ਪੰਦਰਾਂ ਸੌ ਡਾਲਰ ਨੂੰ ਆਪਾਂ ਇੰਡੀਅਨ ਕਰੰਸੀ ਦੇ ਵਿੱਚ ਕਰਕੇ ਦੇਖੀਏ ਤਾਂ ਮੰਨ ਕੇ ਚਲੋ ਮੈਨੂੰ ਲੱਗਦਾ ਸੱਤਰ ਅੱਸੀ ਹਜ਼ਾਰ ਰੁਪਏ ਤੋਂ ਵੀ ਵੱਧ ਬਣ ਜਾਂਦਾ ਵਾ, ਯਾਨੀ ਕਿ ਲੱਖ ਰੁਪਏ ਤੋਂ ਵੱਧ ਪੈਸੇ ਬਣ ਜਾਂਦੇ ਆ ਐਸਟੀਮੇਟ ਦੇ ਹਿਸਾਬ ਨਾਲ। ਸੋ ਇਹ ਚੀਜ਼ ਤੁਸੀਂ ਵੀ ਕਮਾ ਸਕਦੇ ਹੋ, ਬਹੁਤ ਹੀ ਸੌਖਾ ਵਾ। ਇਹਦੇ ਵਿੱਚ ਦੇਖੋ, ਨਾ ਤਾਂ ਤੁਸੀਂ ਆਪਣਾ ਫੇਸ ਦਿਖਾਉਣਾ ਹੈਗਾ, ਨਾ ਤੁਸੀਂ ਆਪਣੀ ਵੋਇਸ ਦੇਣੀ ਹੈਗੀ, ਕੁਛ ਵੀ ਨਹੀਂ ਕਰਨਾ ਹੈਗਾ। ਵੋਇਸ ਵੀ ਮੈਂ ਤੁਹਾਨੂੰ ਦੱਸੂਗਾ ਤੁਸੀਂ ਕੰਪਿਊਟਰ ਤੋਂ ਲੈਣੀ ਆ, ਠੀਕ ਆ ਜੀ। ਫੇਸ ਤਾਂ ਤੁਸੀਂ ਆਪਣਾ ਬਿਲਕੁਲ ਵੀ ਨਹੀਂ ਦੇਣਾ ਹੈਗਾ। ਹਾਂ, ਅਗਰ ਤੁਸੀਂ ਚਾਹੁੰਦੇ ਹੋ ਵੀ ਅਸੀਂ ਆਪਣੀ ਵੋਇਸ ਦੇ ਵਿੱਚ ਰਿਕਾਰਡ ਕਰਨੇ ਆ, ਹਨਾ, ਤਾਂ ਤੁਸੀਂ ਆਪਣੀ ਵੋਇਸ ਦੇ ਵਿੱਚ ਵੀ ਤੁਸੀਂ ਰਿਕਾਰਡ ਕਰ ਸਕਦੇ ਹੋ। ਮੈਂ ਤੁਹਾਨੂੰ ਇਹੀ ਕਹੂੰਗਾ ਕਿ ਤੁਸੀਂ ਆਪਣੀ ਵੋਇਸ ਦੇ ਵਿੱਚ ਹੀ ਰਿਕਾਰਡ ਕਰੋ। ਅਗਰ ਕੋਈ ਮੇਰੀ ਭੈਣ ਇਹ ਵੀਡੀਓ ਬਣਾਉਣਾ ਚਾਹੁੰਦੀ ਆ ਇਸ ਟੌਪਿਕ ਦੀ, ਅਗਰ ਮੇਰੀ ਭੈਣ ਕੋਈ ਵੀਡੀਓ ਬਣਾਊਗੀ ਤਾਂ ਉਹਨਾਂ ਦੀ ਵੋਇਸ ਦੇ ਵਿੱਚ ਇਹ ਚੈਨਲ ਬਹੁਤ ਜ਼ਿਆਦਾ ਗਰੋ ਹੁੰਦੇ ਨੇ। ਉਹ ਘਰੇ ਬੈਠ ਕੇ ਇਹ ਕੰਮ ਕਰ ਸਕਦੀਆਂ ਨੇ ਤੇ ਮਹੀਨੇ ਦੇ ਬਹੁਤ ਵਧੀਆ ਉਹ ਪੈਸੇ ਕਮਾਉਣੇ ਸ਼ੁਰੂ ਕਰ ਦੇਣਗੀਆਂ, ਕਿਉਂਕਿ ਫੇ ਜਿਹੜੀ ਫੀਮੇਲ ਦੀ ਵੋਇਸ ਹੁੰਦੀ ਆ, ਉਹ ਵੋਇਸ ਦੇ ਵਿੱਚ ਇਹ ਕਹਾਣੀਆਂ ਬਹੁਤ ਜ਼ਿਆਦਾ ਚੱਲਦੀਆਂ ਨੇ। ਸੋ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸਾਂਗਾ ਕਿ ਤੁਸੀਂ ਕਿੱਥੋਂ ਕਹਾਣੀ ਲੈ ਕੇ ਆਉਣੀ ਆ, ਕਿੱਥੋਂ ਤੁਸੀਂ ਵੋਇਸ ਰਿਕਾਰਡ ਕਰਨੀ ਆ ਤੇ ਕਿਵੇਂ ਫਿਰ ਉਸ ਨੂੰ ਤੁਸੀਂ ਸਹੀ ਤਰੀਕੇ ਨਾਲ ਤੁਸੀਂ ਕਿਵੇਂ ਐਡਿਟ ਕਰਨਾ, ਫੋਟੋ ਵਗੈਰਾ ਲਾ ਕੇ ਤੁਹਾਨੂੰ ਮੈਂ ਸਾਰਾ ਪੂਰੀ ਸਹੀ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਦੇਵਾਂਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਮੈਂ ਤੁਹਾਨੂੰ ਆਪਣੇ ਲੈਪਟਾਪ ਜਾਂ ਕੰਪਿਊਟਰ ਦੇ ਵਿੱਚ ਤੁਹਾਨੂੰ ਮੈਂ ਐਡਿਟ ਕਰਕੇ ਦਿਖਾਵਾਂਗਾ। ਜਿਵੇਂ ਤੁਹਾਨੂੰ ਮੈਂ ਆਪਣੇ ਕੰਪਿਊਟਰ ਦੇ ਵਿੱਚ ਐਡਿਟ ਕਰਕੇ ਦਿਖਾਵਾਂਗਾ, ਤੁਸੀਂ ਸੇਮ ਹੀ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਤੁਸੀਂ ਮੋਬਾਈਲ ਦੇ ਵਿੱਚ ਚਲੇ ਜਾਣਾ, ਉੱਥੋਂ ਤੁਸੀਂ ਐਡਿਟ ਕਰਨੀ ਆ। ਸੇਮ ਸੇਮ ਪ੍ਰੋਸੀਜਰ ਆ, ਕੋਈ ਚੇਂਜ ਨਹੀਂ ਹੈਗਾ। ਅਗਰ ਤੁਸੀਂ ਕਹਿੰਦੇ ਹੋ, ਅਗਰ ਤੁਸੀਂ ਚਾਹੁੰਦੇ ਹੋ ਵੀ ਮੈਂ ਤੁਹਾਨੂੰ ਮੋਬਾਈਲ ਫੋਨ ਦੇ ਉੱਤੇ ਤੁਹਾਨੂੰ ਬਣਾ ਕੇ ਦੱਸਦਾ ਵੀ ਮੋਬਾਈਲ ਫੋਨ ਦੇ ਉੱਤੇ ਇੱਦਾਂ ਦੀ ਹੋਰਰ ਕਹਾਣੀ ਕਿਵੇਂ ਬਣਾਈ ਜਾਂਦੀ ਆ, ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਕਮੈਂਟ ਦੇ ਥੱਲੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋ। ਜਿੰਨੇ ਤੁਹਾਡੇ ਜ਼ਿਆਦਾ ਕਮੈਂਟ ਹੋਣਗੇ ਤਾਂ ਮੈਂ ਬਹੁਤ ਜਲਦੀ ਇੱਕ ਮੋਬਾਈਲ ਫੋਨ ਦੇ ਜ਼ਰੀਏ ਵੀ ਤੁਹਾਨੂੰ ਇਹ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਦੇ ਵਿੱਚ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਨਾ ਚੌਵੀ ਮਾਰਚ ਨੂੰ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਆਪਣੀ ਲਾਈਵ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਵਾਂ ਜੀ, ਜਿਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸਾਂਗਾ ਤੁਸੀਂ ਆਪਣਾ YouTube channel ਕਿਵੇਂ ਬਣਾਉਣਾ ਵਾ ਤੇ ਤੁਸੀਂ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਵਾ ਤੇ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਤੇ ਵੀਡੀਓ ਦਾ ਥੰਬਨੇਲ ਕਿਵੇਂ ਬਣਾਉਣਾ ਤੇ ਵੀਡੀਓ ਨੂੰ YouTube, Facebook, Instagram ਤੇ ਸਹੀ ਤਰੀਕੇ ਨਾਲ ਅਪਲੋਡ ਕਿਵੇਂ ਕਰਨਾ, ਜਿਹਦੇ ਨਾਲ ਤੁਹਾਡੀ ਵੀਡੀਓ ਜਿਹੜੀ ਉਹ ਵਾਇਰਲ ਹੋ ਸਕੇ ਤੇ ਤੁਸੀਂ ਮਹੀਨੇ ਦੇ YouTube ਤੋਂ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਸਕੋ। ਅਗਰ ਤੁਸੀਂ ਉਹ ਮੇਰੀ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਕਾਲ ਕਰਕੇ ਸਾਡੀ ਟੀਮ ਤੋਂ ਤੁਸੀਂ ਆਪਣੀ ਸੀਟ ਅੱਜ ਹੀ ਬੁੱਕ ਕਰਵਾ ਲਓ ਜੀ, ਕਿਉਂਕਿ ਚੌਵੀ ਮਾਰਚ ਨੂੰ ਪਟਿਆਲੇ ਸ਼ਹਿਰ ਦੇ ਵਿੱਚ ਉਹ ਜਿਹੜੀ ਵਰਕਸ਼ਾਪ ਆ ਉਹ ਹੋਏਗੀ। ਬਾਕੀ ਤਾਂ ਜਿਹੜੀ ਜੋ ਵੀ ਜਾਣਕਾਰੀ ਹੋਊਗੀ ਤੁਹਾਨੂੰ ਫੋਨ ਦੇ ਉੱਤੇ ਤੁਹਾਨੂੰ ਦੱਸ ਦਿੱਤੀ ਜਾਊਗੀ, ਤੁਸੀਂ ਐਨੀ ਟਾਈਮ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ ਜੀ। ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਤੁਸੀਂ ਜੁਆਇਨ ਕਰ ਲੈਂਦੇ ਹੋ, ਤੁਹਾਨੂੰ ਮੈਂ ਗਰੰਟੀ ਦਿੰਦਾ, ਤੁਹਾਡਾ ਨਾਲ ਮੈਂ ਵਾਅਦਾ ਕਰਦਾ, ਤੁਸੀਂ ਮਹੀਨੇ ਦੇ YouTube ਦੇ ਉੱਤੋਂ ਤੁਸੀਂ ਬਹੁਤ ਹੀ ਜ਼ਿਆਦਾ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਆਓ ਜੀ ਦੋਸਤੋ, ਆਪਾਂ ਚੱਲਦੇ ਹਾਂ ਕੰਪਿਊਟਰ ਸਕਰੀਨ ਦੇ ਉੱਤੇ ਤੇ ਮੈਂ ਤੁਹਾਨੂੰ ਦੱਸਦਾ ਵਾਂ ਤੁਸੀਂ ਸਭ ਤੋਂ ਪਹਿਲਾਂ ਕੀ ਕੀ ਕਰਨਾ ਜੀ। ਸਭ ਤੋਂ ਪਹਿਲਾਂ ਤੁਸੀਂ ਆਪਣੇ ਮੋਬਾਈਲ ਫੋਨ ਦੇ ਉੱਤੇ ਜਾਣਾ ਵਾ। ਮੈਂ ਕੰਪਿਊਟਰ ਸਕਰੀਨ ਦੇ ਉੱਤੇ ਦੱਸ ਰਿਹਾ, ਤੁਸੀਂ ਮੋਬਾਈਲ ਫੋਨ ਦੇ ਉੱਤੇ ਜਾਣਾ ਵਾ ਤੇ ਤੁਸੀਂ ਕਰਨਾ ਕੀ ਆ, ਸਭ ਤੋਂ ਪਹਿਲਾਂ ਤੁਸੀਂ ਜਾਣਾ ਵਾ, ਦੇਖੋ Google Chrome ਦੇ ਵਿੱਚ ਜਾਣਾ। Google Chrome ਦੇ ਵਿੱਚ ਜਾ ਕੇ ਤੁਸੀਂ ਇੱਥੇ ਲਿਖਣਾ Gemini, G E M M I A G I M I M I N ਆ ਗਿਆ Gemini dot Google dot com. ਤੁਸੀਂ ਇਹਨੂੰ ਸਰਚ ਕਰ ਲੈਣਾ। ਸਰਚ ਕਰਨ ਤੋਂ ਬਾਅਦ ਤੁਹਾਡੇ ਫੋਨ ਦੇ ਉੱਤੇ ਇੱਕ ਨਵੀਂ ਜਿਹੜੀ ਟੈਬ ਆ ਉਹ ਓਪਨ ਹੋ ਜਾਏਗੀ, ਇੱਦਾਂ ਦਾ ਉਹਦਾ ਇੰਟਰਫੇਸ ਆਏਗਾ। ਤੁਸੀਂ ਕੀ ਕਰਨਾ, ਆਪਣੀ ਜੀਮੇਲ ਦੇ ਨਾਲ ਉਹਨੂੰ ਲੌਗਇਨ ਕਰ ਲੈਣਾ ਜੀ। ਜੀਮੇਲ ਦੇ ਨਾਲ ਲੌਗਇਨ ਕਰਨ ਤੋਂ ਬਾਅਦ ਤੁਸੀਂ ਆਹ ਥੱਲੇ ਦੇਖੋ, ਇੱਥੇ ਲਿਖਿਆ ਐਂਟਰ ਪ੍ਰੋਮਪਟ, ਤੁਸੀਂ ਇੱਥੇ ਲਿਖ ਦੇਣਾ horror horror story horror story in Hindi. ਇਹਨੇ ਹਿੰਦੀ ਦੇ ਵਿੱਚ ਲਿਖਣਾ ਵਾ, ਪੰਜਾਬੀ ਦੇ ਵਿੱਚ ਨਹੀਂ ਲਿਖਣਾ ਹੈਗਾ। ਅਗਰ ਤੁਸੀਂ ਪੰਜਾਬੀ ਦੇ ਵਿੱਚ ਲਿਖੋਗੇ ਤਾਂ ਪੰਜਾਬੀ ਦੇ ਵਿੱਚ ਨਹੀਂ ਚੱਕੇਗਾ। ਜਦੋਂ ਤੁਸੀਂ ਇੱਦਾਂ ਲਿਖੋਗੇ, ਇਹ ਤੁਹਾਨੂੰ ਇੱਕ ਸਟੋਰੀ ਆ ਜਿਹੜੀ ਉਹ ਜਨਰੇਟ ਕਰਕੇ ਦੇ ਦੇਗਾ। ਆਹ ਦੇਖੋ, ਇੱਦਾਂ ਹੀ ਤੁਹਾਨੂੰ ਇੱਕ ਸਟੋਰੀ ਇਹਨੇ ਕਹਾਣੀ ਭੂਤਾਂ ਵਾਲੀ ਇਹਨੇ ਤੁਹਾਨੂੰ ਇੱਦਾਂ ਦੀ ਬਣਾਉਣੀ ਕਿ ਇੱਕ ਤੁਹਾਨੂੰ ਦੇ ਦਿੱਤੀ ਆ। ਆਹ ਦੇਖ ਲਓ, ਬਹੁਤ ਸਾਰੀ ਸੋਹਣੀ ਇਹਨੇ ਕਹਾਣੀ ਦੇ ਦਿੱਤੀ ਆ। ਤੁਸੀਂ ਕੀ ਕਰਨਾ, ਤੁਸੀਂ ਇਹਨੂੰ ਸਾਰੇ ਨੂੰ ਕਾਪੀ ਕਰ ਲੈਣਾ, ਇਹਨੂੰ ਸਾਰੇ ਨੂੰ ਕਾਪੀ ਕਰ ਲੈਣਾ। ਕਾਪੀ ਕਰਨ ਤੋਂ ਬਾਅਦ ਤੁਸੀਂ ਇੱਕ ਆਪਣੇ ਮੋਬਾਈਲ ਫੋਨ ਦੇ ਵਿੱਚ ਇੱਕ ਨਵੀਂ ਟੈਬ ਓਪਨ ਕਰਨੀ ਆ, ਉਹਦੇ ਵਿੱਚ ਤੁਸੀਂ ਲਿਖਣਾ ਵਾ ਇਲੈਵਨ ਇਲੈਵਨ ਲੈਬਸ। ਜਦੋਂ ਤੁਸੀਂ ਇਲੈਵਨ ਲੈਬਸ ਲਿਖੋਗੇ ਆ ਗਿਆ, ਇੱਥੇ ਤੁਸੀਂ ਐਂਟਰ ਕਰ ਦੇਣਾ। ਆਹ ਜਿਹੜਾ ਸਭ ਤੋਂ ਉੱਪਰ ਲਿਖਿਆ A I voice generator, ਤੁਸੀਂ ਇੱਥੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ ਤਾਂ ਤੁਹਾਨੂੰ ਕੁਛ ਇੱਦਾਂ ਦਾ ਇਹਦਾ ਇੰਟਰਫੇਸ ਦੇਖਣ ਨੂੰ ਮਿਲੇਗਾ। ਦੇਖੋ, ਮੈਂ ਪਹਿਲਾਂ ਤੋਂ ਇੱਕ ਕਹਾਣੀ ਲਿਖੀ ਹੋਈ ਆ, ਉਹ ਜਿਹੜੀ ਮੇਰੇ ਇੱਥੇ ਲਿਖੀ ਸੀ ਮੈਂ ਇੱਥੇ ਪੇਸਟ ਕਰਤੀ ਆ। ਤੁਸੀਂ ਕੀ ਕਰਨਾ, ਜਿਹੜੀ ਇਹ ਕਹਾਣੀ ਲਿਖੀ ਸੀ ਤੁਸੀਂ ਇੱਥੋਂ ਕਾਪੀ ਕਰਨੀ ਹੈ ਸਾਰੀ ਇਸ ਐਜ਼ it is ਇੱਦਾਂ ਕਰਕੇ ਤੁਸੀਂ ਇਹਦੇ ਵਿੱਚ ਜਾ ਕੇ ਤੁਸੀਂ ਆਪਣੀ ਪੇਸਟ ਕਰ ਦੇਣੀ ਇੱਥੇ। ਇੱਥੇ ਦੇਖੋ ਬਹੁਤ ਸਾਰੀਆਂ ਵੋਇਸਾਂ ਦਿੱਤੀਆਂ ਹੋਈਆਂ ਨੇ। ਆ ਜਿਵੇਂ ਨਾ ਮੈਂ ਤੁਹਾਨੂੰ ਸੁਣਾ ਦੇਣਾ ਇੱਕ ਵਾਰੀ, ਜਿਵੇਂ ਮੰਨ ਲਓ ਤੁਸੀਂ ਜਿਹਦੀ ਵੀ ਦੀ ਵੀ ਤੁਸੀਂ ਵੋਇਸ ਚਾਹੁੰਦੇ ਹੋ, ਆਹ ਦੇਖੋ ਕਿੰਨੀਆਂ ਵੋਇਸਾਂ ਦਿੱਤੀਆਂ ਹੋਈਆਂ ਨੇ। ਮੰਨ ਕੇ ਚਲੋ ਤੁਸੀਂ ਇਹ ਵੋਇਸ ਦੇ ਵਿੱਚ ਤੁਸੀਂ ਸੁਣਨਾ ਚਾਹੁੰਦੇ ਹੋ, ਤੁਸੀਂ ਇੱਥੇ ਇੱਕ ਵਾਰੀ ਸੁਣ ਲਓ। ਹੁਣ ਮੈਂ ਤੁਹਾਨੂੰ ਸੁਣਾਉਣਾ,
Life without love is like a tree without blossoms or fruit.
ਹੁਣ ਤੁਸੀਂ ਅਗਲੇ ਦੀ ਸੁਣ ਲਓ।
Love all, trust a few, do wrong to none.
Government of the people, by the people.
I'd rather regret the things that I've done than the things that I have not done.
ਜਿਹੜੀ ਵੀ ਤੁਹਾਨੂੰ ਵਾਇਸ ਵਧੀਆ ਲੱਗਦੀ ਹੈ, ਆਵਾਜ਼ ਵਧੀਆ ਲੱਗਦੀ ਹੈ, ਤੁਸੀਂ ਉਹ ਆਵਾਜ਼ ਨੂੰ ਤੁਸੀਂ ਇਹਦੇ ਵਿੱਚ ਤੁਸੀਂ ਰਿਕਾਰਡ ਕਰ ਸਕਦੇ ਹੋ। ਤੁਸੀਂ ਉਹਦੇ 'ਤੇ ਕਲਿੱਕ ਕਰ ਦੇਣਾ। ਮੰਨ ਕੇ ਚਲੋ ਮੈਨੂੰ ਇਹ ਵਧੀਆ ਲੱਗੀ, ਮੈਂ ਇਹ 'ਤੇ ਕਲਿੱਕ ਕਰਤਾ, ਇਹ ਇੱਥੇ ਆ ਜਾਏਗੀ। ਤੁਸੀਂ ਉਹ ਵੋਇਸ ਸੈਟਿੰਗ ਵੀ ਕਰ ਸਕਦੇ ਹੈ ਨਾ, ਇਹਨੂੰ ਵੈਸੇ ਐਜ਼ it is ਇੱਦਾਂ ਰਹਿਣ ਦਿਓ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਆਹ ਜਿੱਥੇ ਜਨਰੇਟ ਲਿਖਿਆ ਹੋਇਆ ਵਾ, ਆਹ ਜਿੱਥੇ ਜਨਰੇਟ ਲਿਖਿਆ ਹੋਇਆ ਵਾ, ਤੁਸੀਂ ਆਹ ਜਨਰੇਟ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ। ਜਦੋਂ ਤੁਸੀਂ ਕਲਿੱਕ ਕਰ ਦੋਗੇ ਤਾਂ ਇਹ ਜਿਹੜੀ ਆਡੀਓ ਇਹਦੀ ਉਹ ਹੋ ਜਾਏਗੀ। ਹੁਣ ਮੈਂ ਤੁਹਾਨੂੰ ਸੁਣਾਉਣਾ ਵਾ, ਇਹਦੇ ਜਨਰੇਟ 'ਤੇ ਕਲਿੱਕ ਕੀਤਾ, ਆਪਾਂ ਜਨਰੇਟ 'ਤੇ ਕਲਿੱਕ ਕੀਤਾ, ਆਹ ਦੇਖੋ, ਠੀਕ ਹੈ ਜੀ। ਆਪਾਂ ਜਨਰੇਟ 'ਤੇ ਹੁਣ ਕਲਿੱਕ ਕਰਦੇ ਹਾਂ। ਜਨਰੇਟ 'ਤੇ ਕਲਿੱਕ ਹੋਣ ਤੋਂ ਬਾਅਦ ਇਹ ਜਿਹੜੀ ਸਾਡੀ ਕਹਾਣੀ ਹੈ, ਜਿਹੜੀ ਸਟੋਰੀ ਹੈ ਸਾਡੀ, ਆਟੋਮੈਟਿਕ ਇਹ ਬਣਨੀ ਸ਼ੁਰੂ ਹੋ ਜਾਏਗੀ। ਤੁਸੀਂ ਦੇਖਣਾ ਬਹੁਤ ਸੋਹਣੀ ਆਵਾਜ਼ ਦੇ ਵਿੱਚ ਇਹ ਬਣ ਕੇ ਰੈਡੀ ਹੋ ਜਾਏਗੀ। ਜਦੋਂ ਇਹ ਬਣ ਕੇ ਰੈਡੀ ਹੋ ਜਾਏਗੀ ਤਾਂ ਆਪਾਂ ਇਹਨੂੰ ਡਾਊਨਲੋਡ ਕਰ ਲੈਣਾ।
पहाड़ों की छाया में घिरा हुआ एक छोटा सा गांव था, जहां सदियों पुराना एक हवेली खड़ा
ਆਹ ਦੇਖੋ,
एक हवेली खड़ा था।
था।
गांव के बुजुर्ग कहानियां सुनाते थे कि हवेली में एक रानी रहती थी जिसे बेरहमी से मौत दी गई थी।
गांव के बुजुर्ग कहानियां सुनाते थे कि हवेली में एक रानी रहती थी, जिसे बेरहमी से मौत दी गई थी।
ਆਹ ਦੇਖੋ, ਤੁਸੀਂ ਇੱਦਾਂ ਉਹਨੂੰ ਵੋਇਸ ਨੂੰ ਤੁਸੀਂ ਰਿਕਾਰਡ ਕਰ ਲੈਣਾ। ਜਦੋਂ ਵੀ ਵੋਇਸ ਰਿਕਾਰਡ ਹੋ ਜਾਏਗੀ ਤਾਂ ਨੀਚੇ ਦੇਖੋ ਇੱਥੇ ਡਾਊਨਲੋਡ ਦਾ ਆਪਸ਼ਨ ਦਿੱਤਾ ਹੋਇਆ ਵਾ, ਤੁਸੀਂ ਇੱਥੇ ਜਾ ਕੇ ਤੁਸੀਂ ਡਾਊਨਲੋਡ ਕਰ ਲੈਣਾ ਤੇ ਇਹ ਜਿਹੜੀ ਆਡੀਓ ਤੁਹਾਡੀ ਡਾਊਨਲੋਡ ਹੋ ਜਾਏਗੀ। ਠੀਕ ਹੈ ਜੀ, ਇਹ ਸਾਰੀ ਡਾਊਨਲੋਡ ਹੋ ਗਈ। ਜਦੋਂ ਇਹ ਡਾਊਨਲੋਡ ਹੋ ਜਾਏਗੀ ਤਾਂ ਤੁਸੀਂ ਕੀ ਕਰਨਾ, ਫਿਰ ਇੱਕ ਨਵੀਂ ਟੈਬ ਓਪਨ ਕਰਨੀ ਹੈ। ਨਵੀਂ ਟੈਬ ਓਪਨ ਕਰਕੇ ਤੁਸੀਂ ਇੱਥੇ ਲਿਖਣਾ ਵਾ ਲੈਕਸਕਾ, ਲੈਕਸਕਾ ਆਰਟਸ, ਕਿਉਂਕਿ ਦੇਖੋ ਆਪਾਂ ਆਡੀਓ ਵੀ ਤਿਆਰ ਕਰ ਲਈ ਆ, ਆਡੀਓ ਵੀ ਆਪਣੀ ਰੈਡੀ ਹੋ ਚੁੱਕੀ ਆ ਤੇ ਆਪਾਂ ਵੋਇਸ ਵੀ ਸਾਰਾ ਕੁਝ ਹੋ ਗਿਆ, ਕਹਾਣੀ ਆਪਣੀ ਯਾਨੀ ਕਿ ਤਿਆਰ ਹੋ ਗਈ। ਤੁਸੀਂ ਜਦੋਂ ਲੈਕਸਿਕਾ ਆਰਟਸ ਲਿਖੋਗੇ, ਤੁਸੀਂ ਤੁਹਾਡੇ ਸਾਹਮਣੇ ਇੱਧਰ ਕੁਛ ਇੰਟਰਫੇਸ ਲਿਖਿਆ ਹੋਊਗਾ। ਤੁਸੀਂ ਇੱਥੇ ਲਿਖਣਾ ਵਾ ਹੋਰਰ, ਤੁਸੀਂ ਇੱਥੇ ਲਿਖ ਦਿਓ ਹੋਰਰ ਸਟੋ, ਹੋਰਰ ਲਿਖ ਕੇ ਐਂਟਰ ਮਾਰ ਦਿਓ। ਤੁਹਾਨੂੰ ਬਹੁਤ ਸਾਰੀਆਂ ਭੂਤਾਂ ਦੀਆਂ ਨਾ ਤੁਹਾਨੂੰ ਇੱਧਰ ਦੀਆਂ ਫੋਟੋ ਮਿਲਣੀਆਂ ਜਾਣਗੀਆਂ। ਦੇਖੋ ਕਿੱਦਾਂ ਦੀਆਂ ਮਿਲਣੀਆਂ। ਤੁਸੀਂ ਇੱਥੇ ਕਲਿੱਕ ਕਰਨਾ ਵਾ, ਤੁਸੀਂ ਮੰਨ ਕੇ ਚਲੋ ਤੁਸੀਂ ਇੱਥੇ ਡਾਊਨਲੋਡ ਕਰ ਲਓ, ਇੱਥੇ ਡਾਊਨਲੋਡ ਦਾ ਆਪਸ਼ਨ ਲਿਖਿਆ, ਡਾਊਨਲੋਡ ਕਰ ਲਓ। ਮੰਨ ਕੇ ਚਲੋ ਜੋ ਵੀ ਤੁਹਾਨੂੰ ਵਧੀਆ ਲੱਗਦੀ ਆ, ਦੇਖੋ ਕਿੰਨੀਆਂ ਬਹੁਤ ਸਾਰੀਆਂ ਅਨਲਿਮਟਿਡ ਜਿੰਨੀਆਂ ਤੁਸੀਂ ਚਾਹੁੰਦੇ ਹੋ ਨਾ, ਆਹ ਦੇਖੋ ਕਿੰਨੀ ਸੋਹਣੀ ਆ, ਤੁਸੀਂ ਇਹਨੂੰ ਡਾਊਨਲੋਡ ਕਰ ਲਓ। ਠੀਕ ਆ, ਔਰ ਸਾਰੇ ਨੂੰ ਥੋੜ੍ਹਾ ਸਾਰੇ ਨੂੰ ਜਾਣੀ ਕਿ ਤੁਸੀਂ ਵੀਹ ਪੱਚੀ ਤੀਹ ਜਿੰਨੀਆਂ ਤੁਹਾਨੂੰ ਵਧੀਆ ਲੱਗਦੀਆਂ ਨੇ ਤੁਸੀਂ ਇਹਨਾਂ ਨੂੰ ਡਾਊਨਲੋਡ ਕਰ ਸਕਦੇ ਹੋ ਇੱਦਾਂ। ਠੀਕ ਆ, ਤੁਸੀਂ ਇੱਦਾਂ ਡਾਊਨਲੋਡ ਕਰ ਲੈਣਾ ਸਾਰੀਆਂ ਨੂੰ, ਐਜ਼ it is ਤੁਸੀਂ ਡਾਊਨਲੋਡ ਕਰ ਲੈਣਾ। ਦੇਖੋ ਆਹ ਕਿੰਨੀ ਸੋਹਣੀ ਆ, ਤੁਸੀਂ ਇਹਨੂੰ ਵੀ ਡਾਊਨਲੋਡ ਕਰ ਲੈਣਾ। ਇਹ ਡਾਊਨਲੋਡ ਹੋ ਗਈ। ਹੁਣ ਜਦੋਂ ਤੁਸੀਂ ਆਪਣੇ ਹਿਸਾਬ ਦੇ ਕਹਾਣੀ ਦੇ ਮੁਤਾਬਿਕ ਤੁਸੀਂ ਆਪਣੇ ਉਹਨੂੰ ਸਟੋਰੀ ਨੂੰ ਤੁਸੀਂ ਡਾਊਨਲੋਡ ਕਰ ਲੈਣਾ, ਫੋਟੋ ਨੂੰ ਡਾਊਨਲੋਡ ਕਰ ਲਿਆ। ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਅਗਲੀ ਐਪ ਦੇ ਵਿੱਚ ਜਾਣਾ, ਤੁਸੀਂ ਨਵੀਂ ਟੈਬ ਓਪਨ ਕਰਨੀ ਆ, ਤੁਸੀਂ ਇੱਥੇ ਲਿਖਣਾ ਰਨ ਵੇ, ਰਨਵੇ ਡੋਟ ਕਾਮ, ਉਹ ਆ ਗਿਆ, ਤੁਸੀਂ ਇੱਥੇ ਐਂਟਰ ਮਾਰ ਦਿਓ। ਦੇਖੋ ਅਗਰ ਤੁਸੀਂ ਕਹਿੰਦੇ ਵੀ ਅਸੀਂ ਫੋਟੋ ਲਗਾਉਣੀ ਚਾਹੁੰਦੇ ਹਾਂ ਤਾਂ ਤੁਸੀਂ ਫੋਟੋ ਵੀ ਲਗਾ ਸਕਦੇ ਹੋ। ਅਗਰ ਤੁਸੀਂ ਕਹਿੰਦੇ ਵੀ ਨਹੀਂ ਯਾਰ ਮੈਂ ਐਨੀਮੇਸ਼ਨ ਕਰਨਾ ਚਾਹੁੰਦਾ ਵੀ ਜਿਹੜੀ ਮੇਰੀ ਫੋਟੋ ਆ ਉਹਦੀ ਫੋਟੋ ਤੋਂ ਵੀਡੀਓ ਬਣ ਜੇ ਤਾਂ ਮੈਂ ਵੀਡੀਓ ਬਣਾ ਕੇ ਪਾਦਾ, ਤਾਂ ਉਹ ਵੀ ਬਹੁਤ ਸੋਹਣੀ ਲੱਗਦੀ ਆ। ਤੁਸੀਂ ਤੁਹਾਡੇ ਸਾਹਮਣੇ ਇੱਧਰ ਇੰਟਰਫੇਸ ਆ ਜਾਊਗਾ, ਤੁਸੀਂ ਇਹ ਡਰੈਗਨ ਲਿਖਿਆ, ਤੁਸੀਂ ਇੱਥੇ ਜਿਹੜੀ ਫੋਟੋ ਡਾਊਨਲੋਡ ਕੀਤੀ ਆ ਉਹ ਇੱਥੇ ਅਪਲੋਡ ਕਰਨੀ ਆ। ਤੁਸੀਂ ਇੱਥੇ ਕਲਿੱਕ ਕਰੋਗੇ, ਡਬਲ ਕਲਿੱਕ, ਤਾਂ ਆ ਜਾਊਗਾ। ਆਹ ਜਿਹੜੀ ਮੈਂ ਦੇਖੋ ਆਹ ਫੋਟੋ ਮੈਂ ਡਾਊਨਲੋਡ ਕੀਤੀ ਸੀ, ਹਾਂ ਮੈਂ ਆਹ ਫੋਟੋ ਨੂੰ ਇੱਥੇ ਲੈ ਕੇ ਜਾਣਾ ਚਾਹੁੰਦਾ। ਆਹ ਜਿਹੜੀ ਫੋਟੋ ਆ ਮੇਰੀ ਇੱਥੇ ਆਟੋਮੈਟਿਕ ਹੀ ਉਹ ਫੋਟੋ ਇੱਥੇ ਵੀਡੀਓ ਦੇ ਵਿੱਚ ਕਨਵਰਟ ਹੋ ਜਾਏਗੀ। ਵੀਡੀਓ ਦੇਖ ਕਿੰਨੀ ਸੋਹਣੀ ਬਣੇਗੀ। ਜਦੋਂ ਵੀਡੀਓ ਬਣ ਜਾਏਗੀ ਤਾਂ ਤੁਸੀਂ ਕੀ ਕਰਨਾ, ਉਹਨੂੰ ਆਪਾਂ ਐਡਿਟ ਕਰਨਾ ਵਾ ਤੇ ਉਹਦੇ ਵਿੱਚ ਜਦੋਂ ਐਡਿਟ ਬਣ ਜਾਏਗੀ ਆਪਾਂ ਉਹਨੂੰ ਵੀਡੀਓ ਤੇ ਬਣਾਉਣਾ। ਦੇਖੋ ਆਪਾਂ ਵਾਇਸ ਵੀ ਰਿਕਾਰਡ ਕਰ ਲਈ, ਆਪਾਂ ਫੋਟੋਆਂ ਵੀ ਆਪਾਂ ਡਾਊਨਲੋਡ ਕਰ ਲਈਆਂ। ਉਸ ਤੋਂ ਬਾਅਦ ਆਪਣੇ ਵੀਡੀਓ ਵਾਸਤੇ ਫੋਟੋ ਤੋਂ ਆਪਾਂ ਵੀਡੀਓ ਨੂੰ ਵੀ ਕਨਵਰਟ ਕਰ ਲਿਆ। ਜਦੋਂ ਕਨਵਰਟ ਹੋ ਗਿਆ, ਹੁਣ ਚਾਹੀਦਾ ਆਪਾਂ ਨੂੰ ਮਿਊਜ਼ਿਕ ਚਾਹੀਦਾ, ਆਪਾਂ ਨੂੰ ਬੈਕਗਰਾਉਂਡ ਮਿਊਜ਼ਿਕ ਚਾਹੀਦਾ, ਹੋਰਰ ਮਿਊਜ਼ਿਕ ਚਾਹੀਦਾ। ਮੈਂ ਤੁਹਾਨੂੰ ਉਹ ਵੀ ਦੱਸਾਂਗਾ ਤੁਸੀਂ ਹੋਰਰ ਮਿਊਜ਼ਿਕ ਹੈ ਜਿਹੜਾ ਤੁਸੀਂ ਕਿਵੇਂ ਡਾਊਨਲੋਡ ਕਰਨਾ, ਤੁਹਾਨੂੰ ਕਿੱਥੋਂ ਮਿਲੇਗਾ। ਉਹ ਮਿਊਜ਼ਿਕ ਵੀ ਤੁਹਾਨੂੰ ਬਹੁਤ ਆਰਾਮ ਸੌਖਾ ਤਰੀਕੇ ਨਾਲ ਤੁਹਾਨੂੰ ਮਿਲ ਜਾਏਗਾ। ਇਹਨਾਂ ਨੂੰ ਵੀ ਜਿਹੜੀ ਮੇਰੀ ਵੀਡੀਓ ਬਣ ਕੇ ਰੈਡੀ ਹੁੰਦੀ ਆ, ਮੈਂ ਤੁਹਾਨੂੰ ਦੱਸਦਾ ਤੁਸੀਂ ਮਿਊਜ਼ਿਕ ਕਿੱਥੋਂ ਲੈਣਾ ਵਾ। ਤੁਸੀਂ ਕੀ ਕਰਨਾ, YouTube ਦੇ ਉੱਤੇ ਜਾਣਾ। ਆ YouTube 'ਤੇ ਗਏ, ਤੁਸੀਂ ਇੱਥੇ ਲਿਖਣਾ ਵਾ ਹੋਰਰ ਹੋਰਰ ਮਿਊਜ਼ਿਕ ਬੈਕਗਰਾਉਂਡ। ਆ ਗਿਆ ਹੋਰਰ ਮਿਊਜ਼ਿਕ ਬੈਕਗਰਾਉਂਡ ਲਿਖਣਾ, ਇੱਥੇ ਬਹੁਤ ਸਾਰੇ ਹੋਰਰ ਮਿਊਜ਼ਿਕ ਆ ਜਾਣਗੇ। ਆਹ ਦੇਖੋ ਕਿੰਨੇ ਹੋਰਰ ਮਿਊਜ਼ਿਕ ਆ ਗਿਆ, ਦੇਖੋ ਬਹੁਤ ਸਾਰੇ ਹੋ ਗਿਆ। ਜੇ ਆਪਾਂ ਸੁਣੀਏ, ਆਹ ਦੇਖੋ ਬਹੁਤ ਸਾਰੇ ਮਿਊਜ਼ਿਕ ਆ ਗਏ, ਬਹੁਤ ਹੀ ਜ਼ਿਆਦਾ ਮਿਊਜ਼ਿਕ ਆ ਗਏ। ਦੇਖੋ ਇੱਕ ਆ ਗਿਆ, ਦੇਖੋ ਆਹ ਦੇਖੋ ਬਹੁਤ ਸਾਰੇ ਹੋਰਰ ਮਿਊਜ਼ਿਕ ਆ ਗਿਆ। ਤੁਸੀਂ ਇਹਨਾਂ ਨੂੰ ਡਾਊਨਲੋਡ ਕਰ ਲੈਣਾ। ਇਹਨਾਂ ਨੂੰ ਡਾਊਨਲੋਡ ਕਿਵੇਂ ਕਰਨਾ ਵਾ, ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਦੱਸ ਦਾਂਗਾ ਤੁਸੀਂ ਇਹਨੂੰ ਮਿਊਜ਼ਿਕ ਨੂੰ ਤੁਸੀਂ ਕਿਵੇਂ ਡਾਊਨਲੋਡ ਕਰਨਾ, ਕਿਉਂਕਿ ਮੈਂ ਇਸ ਵੀਡੀਓ ਦੇ ਵਿੱਚ ਨਹੀਂ ਦੱਸ ਸਕਦਾ ਤੁਹਾਨੂੰ ਇਹਨੂੰ ਮਿਊਜ਼ਿਕ ਨੂੰ ਤੁਸੀਂ ਕਿਵੇਂ ਡਾਊਨਲੋਡ ਕਰਨਾ। ਤੁਸੀਂ ਅਗਰ ਇਹ ਮਿਊਜ਼ਿਕ ਡਾਊਨਲੋਡ ਕਰਕੇ ਤੁਸੀਂ ਆਪਣੀ ਵੀਡੀਓ ਦੇ ਵਿੱਚ ਯੂਜ਼ ਕਰਦੇ ਹੋ ਤਾਂ ਤੁਹਾਨੂੰ ਕੋਈ ਵੀ ਕਾਪੀਰਾਈਟ ਸਟ੍ਰਾਈਕ ਨਹੀਂ ਆਊਗਾ, ਕਿਉਂਕਿ ਬੈਕਗਰਾਉਂਡ ਮਿਊਜ਼ਿਕ ਨਾਲ ਜਿਹੜੀ ਤੁਹਾਡੀ ਕਹਾਣੀ ਹੈ ਬਹੁਤ ਸੋਹਣੀ ਬਣ ਜਾਏਗੀ। ਤੁਹਾਨੂੰ ਮੈਂ ਅੱਗੇ ਬਣਾ ਕੇ ਦਿਖਾਊਂਗਾ, ਦੇਖਿਓ। ਹੁਣ ਆਪਾਂ ਦੇਖਦੇ ਆਪਣੀ ਜਿਹੜੀ ਫੋਟੋ ਸੀ, ਆਹ ਫੋਟੋ ਸੀ ਹਨਾ। ਹੁਣ ਇੱਥੇ ਲਿਖਿਆ ਜਨਰੇਟ 'ਤੇ ਲਿਖਿਆ, ਇੱਥੇ ਜਨਰੇਟ 'ਤੇ ਕਲਿੱਕ ਕਰ ਦੇਣਾ। ਹੁਣ ਜਿਹੜੀ ਆਪਾਂ ਫੋਟੋ ਡਾਊਨਲੋਡ ਕੀਤੀ ਸੀ ਉਹ ਇੱਥੇ ਉਹਦੀ ਵੀਡੀਓ ਬਣਨੀ ਰੈਡੀ ਹੋ ਜਾਏਗੀ। ਦੇਖੋ ਜੀ ਇੱਥੇ ਫੋਟੋ ਜਿਹੜੀ ਉਹ ਰੈਡੀ ਹੋ ਗਈ ਹੈ ਬਣਨੀ, ਇਹ ਥੋੜ੍ਹਾ ਜਿਹਾ ਟਾਈਮ ਲਏਗਾ। ਆਹ ਦੇਖੋ ਨੌ ਸਕਿੰਟ ਹੋ ਗਈ ਆ ਜੀ, ਅਤੇ ਜਦੋਂ ਹੋ ਗਏ ਨੌ ਦਸ ਸਕਿੰਟ ਦੇ ਵਿੱਚ ਤੁਹਾਨੂੰ ਇੱਕ ਵੀਡੀਓ ਜਿਹੜੀ ਆ ਫੋਟੋ ਤੋਂ ਵੀਡੀਓ ਬਣਾ ਕੇ ਦੇ ਦੇਗਾ। ਤੁਸੀਂ ਇਹਨੂੰ ਡਾਊਨਲੋਡ ਕਰਕੇ ਤੁਸੀਂ ਆਪਣੇ ਉਹਦੇ ਵਿੱਚ ਤੁਸੀਂ ਵੀਡੀਓ ਦੇ ਵਿੱਚ ਯੂਜ਼ ਕਰ ਸਕਦੇ ਹੋ। ਅਗਰ ਤੁਸੀਂ ਕਹਿੰਦੇ ਹੋ ਵੀ ਨਹੀਂ, ਮਤਲਬ ਵੀ ਅਸੀਂ ਵੀਡੀਓ ਨਹੀਂ ਲਾਉਣਾ ਚਾਹੁੰਦੇ, ਅਸੀਂ ਫੋਟੋ ਲਗਾਉਣਾ, ਤੁਸੀਂ ਫੋਟੋ ਵੀ ਲਗਾ ਸਕਦੇ ਹੋ। ਬਹੁਤ ਜ਼ਿਆਦਾ ਆਈਡੀਏ ਨੇ, ਬਹੁਤ ਸਾਰੇ ਨੇ। ਅਗਰ ਤੁਸੀਂ ਚਾਹੁੰਦੇ ਹੋ ਨਾ ਮੈਂ ਤੁਹਾਨੂੰ ਹੋਰ ਤਰੀਕੇ ਨਾਲ ਦੱਸਾਂ ਵੀ ਇਕੱਲੀ ਫੋਟੋ ਦੇ ਜਾਂ ਐਨੀਮੇਸ਼ਨ ਹੁੰਦਾ ਵਾ, ਤੁਸੀਂ ਐਨੀਮੇਸ਼ਨ ਕਿਵੇਂ ਕਰ ਸਕਦੇ ਹੋ ਆਪਣੀ ਵੀਡੀਓ ਦੇ ਵਿੱਚ, ਮੈਂ ਤੁਹਾਨੂੰ ਉਹ ਵੀ ਦੱਸ ਦਾਂਗਾ। ਅਗਰ ਤੁਸੀਂ ਕਹਿੰਦੇ ਵੀ ਯਾਰ ਵੀਰ ਜੀ ਅਸੀਂ ਆਡੀਓ ਆਪ ਰਿਕਾਰਡ ਕਰ ਲਈਏ ਅਤੇ ਮਿਊਜ਼ਿਕ ਆ ਜਿਹੜਾ ਇਹ ਜਿਹੜਾ ਮੈਂ ਤੁਹਾਨੂੰ ਦੱਸਾਂ ਬੈਕਗਰਾਉਂਡ ਤੁਸੀਂ ਮਿਊਜ਼ਿਕ ਲਗਾ ਲਿਆ ਵੀ ਮੈਂ, ਜੇ ਤੁਸੀਂ ਚਾਹੁੰਦੇ ਵੀ ਅਸੀਂ ਯੂਨੀਵਰਸਲ ਵੀਡੀਓ ਪਿੱਛੇ ਯੂਨੀਵਰਸਲ ਵੀਡੀਓ ਲਾ ਦੇ, ਤੁਸੀਂ ਯੂਨੀਵਰਸਲ ਵੀਡੀਓ ਦੇਖੀ ਹੋਣੀ ਆ, ਜਿਹੜੇ ਮਤਲਬ ਵੀ ਉੱਪਰ ਚੰਦਰਮਾ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਣ ਕਣੇ ਜੇ ਤੁਰਦੇ ਰਹਿੰਦੇ ਨੇ ਹੈ ਨਾ, ਚੰਦਰਮਾ ਘੁੰਮਦਾ ਰਹਿੰਦਾ ਵਾ, ਪ੍ਰਿਥਵੀ ਘੁੰਮਦੀ ਰਹਿੰਦੀ ਆ, ਉਹਨੂੰ ਕਹਿੰਦੇ ਯੂਨੀਵਰਸਲ ਵੀਡੀਓ। ਅਗਰ ਤੁਸੀਂ ਚਾਹੁੰਦੇ ਹੋ ਮੈਂ ਉਹ ਯੂਨੀਵਰਸਲ ਵੀਡੀਓ ਲਾ ਕੇ ਤੁਹਾਨੂੰ ਦੱਸਾਂ ਕਿੱਥੋਂ ਡਾਊਨਲੋਡ ਕਰਨੀ ਆ, ਉਹ ਵੀ ਮੈਂ ਤੁਹਾਨੂੰ ਦੱਸ ਦਾਂਗਾ, ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸ ਦਾਂਗਾ। ਅਗਰ ਤੁਸੀਂ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰੋ, ਤਾਂ ਮੈਂ ਤੁਹਾਨੂੰ ਦੱਸ ਦਾਂਗਾ ਤੁਸੀਂ ਕਿਵੇਂ ਕਿਵੇਂ ਕਰਨਾ ਵਾ, ਸਾਰਾ ਪ੍ਰੋਸੀਜਰ ਜੋ ਵੀ ਹੋਊਗਾ ਮੈਂ ਤੁਹਾਨੂੰ ਸਹੀ ਤਰੀਕੇ ਨਾਲ ਗਾਈਡ ਕਰ ਦਾਂਗਾ। ਤੁਸੀਂ ਯੂਨੀਵਰਸਲ ਵੀਡੀਓ ਲਗਾ ਕੇ ਵੀ ਤੁਸੀਂ ਉੱਦਾਂ ਵੀਡੀਓ ਹੋਰਰ ਵੀਡੀਓ ਤੁਸੀਂ ਬਣਾ ਸਕਦੇ ਹੋ। ਜਿਹੜਾ ਬੈਕਗਰਾਉਂਡ ਮਿਊਜ਼ਿਕ ਆ ਉਹ ਤੁਸੀਂ ਲਗਾਉਣਾ ਹੀ ਲਗਾਉਣਾ ਵਾ। ਦੇਖੋ ਬੈਕਗਰਾਉਂਡ ਮਿਊਜ਼ਿਕ ਤੋਂ ਬਿਨਾਂ ਤੁਹਾਡੀ ਜਿਹੜੀ ਵੀਡੀਓ ਆ ਉਹ ਸੋਹਣੀ ਨਹੀਂ ਲੱਗੂਗੀ, ਕਿਉਂਕਿ ਹੋਰਰ ਮਿਊਜ਼ਿਕ ਤਾਂ ਸਾਨੂੰ ਲਗਾਉਣਾ ਹੀ ਪਵੇਗਾ। ਤੁਸੀਂ ਉੱਦਾਂ ਹੀ ਫੋਟੋ ਡਾਊਨਲੋਡ ਕਰ ਲੈਣੀ ਆ ਆਪਣਾ ਯੂਨੀਵਰਸਲ, ਤੁਸੀਂ ਆਪਣਾ ਜਿਹੜਾ ਵੀਡੀਓ ਮੈਂ ਤੁਹਾਨੂੰ ਦੱਸਿਆ ਵਾ, ਤੁਸੀਂ ਯੂਨੀਵਰਸਲ ਵੀਡੀਓ ਵੀ ਤੁਸੀਂ ਲਗਾ ਦੇਣੀ ਆ ਤੇ ਤੁਸੀਂ ਉਹ YouTube ਦੇ ਉੱਤੇ ਅਪਲੋਡ ਕਰੀ ਜਾਓ। ਤੇ ਹੁਣ ਮੈਂ ਤੁਹਾਨੂੰ ਦੱਸਦਾ ਜਿਹੜੀ ਆਪਾਂ ਫੋਟੋ ਤੋਂ ਵੀਡੀਓ ਕਨਵਰਟ ਕੀਤੀ ਸੀ ਉਹ ਕਿੱਦਾਂ ਦੀ ਹੋਈ ਆ। ਆਹ ਦੇਖੋ ਆਪਣੀ ਜਿਹੜੀ ਵੀਡੀਓ ਆ ਸੀਗੀ, ਹੁਣ ਮੈਨੂੰ ਪਲੇ ਕਰਕੇ ਦੇਖਦਾ ਵਾਂ।
ਆਹ ਦੇਖੋ ਕਿੰਨੀ ਸੋਹਣੀ ਬਣ ਗਈ ਆ, ਹਨਾ। ਤੁਸੀਂ ਕੀ ਕਰਨਾ, ਤੁਸੀਂ ਇੱਥੇ ਇਹ ਲਿਖਿਆ ਵਾ ਆਉਰੇ ਇੱਥੇ ਆ ਡਾਊਨਲੋਡ ਆਪਸ਼ਨ ਲਿਖਿਆ ਨਾ, ਇੱਥੇ ਆ ਡਾਊਨਲੋਡ ਡਾਊਨਲੋਡ ਤੇ ਤੁਸੀਂ ਕਲਿੱਕ ਕਰ ਲੈਣਾ। ਇਹ ਜਿਹੜੀ ਸੀਗੀ ਮੇਰੀ ਇਹ ਵੀਡੀਓ ਆ, ਹੁਣ ਇਹ ਡਾਊਨਲੋਡ ਹੋ ਗਈ ਆ। ਹੁਣ ਤੁਸੀਂ ਕੀ ਕਰਨਾ, ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਸੀਂ ਆਪਣੇ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਣਾ ਵਾ। ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਣਾ ਵਾ। ਉਹਦੇ ਤੇ ਮੈਂ ਪਹਿਲੇ ਆਲਰੇਡੀ ਵੀਡੀਓ ਬਣਾਈ ਵੀ ਆ, ਤੁਹਾਨੂੰ ਮੈਂ ਦੱਸਿਆ ਹੋਇਆ ਕਿੱਦਾਂ ਤੁਸੀਂ ਆਪਣੇ ਮੋਬਾਈਲ ਤੋਂ ਵੀਡੀਓ ਨੂੰ ਐਡਿਟ ਕਰਨਾ। ਅਗਰ ਤੁਸੀਂ ਮੇਰੀ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਉਹ ਵੀਡੀਓ ਤੇ ਜਾ ਕੇ ਇੱਕ ਵਾਰੀ ਵੀਡੀਓ ਨੂੰ ਜ਼ਰੂਰ ਵਾਚ ਕਰੋ। ਅਗਰ ਤੁਸੀਂ ਚਾਹੁੰਦੇ ਹੋ ਵੀ ਮੈਂ ਮੋਬਾਈਲ ਫੋਨ ਤੋਂ ਤੁਹਾਨੂੰ ਦੱਸਦਾ ਤਾਂ ਤੁਹਾਨੂੰ ਮੈਂ ਮੋਬਾਈਲ ਫੋਨ ਤੋਂ ਵੀ ਦੱਸ ਦਾਂਗਾ ਤੁਸੀਂ ਵੀਡੀਓ ਨੂੰ ਕਿਵੇਂ ਬਣਾਉਣਾ। ਦੇਖੋ ਜੋ ਵੀ ਤੁਸੀਂ ਬਣਾਈ ਸੀ, ਜੋ ਵੀ ਮੈਂ ਡਾਟਾ ਡਾਊਨਲੋਡ ਕੀਤਾ ਸੀ ਨਾ ਸਾਰਾ ਕੁਝ, ਉਹ ਮੇਰੀ ਇਹਦੇ ਵਿੱਚ ਆ ਗਿਆ ਆਪਸ਼ਨ ਦੇ ਵਿੱਚ, ਉਹ ਮੈਂ ਤੁਹਾਨੂੰ ਦਿਖਾ ਦਿੰਦਾ ਹੁਣ। ਇਹ ਉਹ ਆ ਗਿਆ, ਆਹ ਸੀ ਡਾਟਾ ਸਾਰਾ ਕੁਝ ਜੋ ਵੀ ਮੈਂ ਆਹ ਮੇਰੀ ਵੀਡੀਓ ਸੀਗੀ, ਆਹ ਮੇਰੀਆਂ ਫੋਟੋਆਂ ਸੀਗੀਆਂ, ਜੋ ਵੀ ਮੇਰੀਆਂ ਫੋਟੋਆਂ ਸੀ ਸਾਰੀਆਂ, ਤੇ ਆਹ ਜਿਹੜੀ ਮੇਰੀ ਆਡੀਓ ਸੀ ਰੈਡੀ ਹੋ ਗਈ ਆ। ਤੇ ਜਿਹੜਾ ਮੇਰਾ ਮਿਊਜ਼ਿਕ ਸੀ, ਆਹ ਮੇਰਾ ਮਿਊਜ਼ਿਕ ਆ, ਮੈਂ ਮਿਊਜ਼ਿਕ ਸਾਰਾ ਚੱਕ ਕੇ ਮੈਂ ਆਪਣਾ ਇੱਥੇ ਵੀਡੀਓ ਤੇ ਲਿਆਉਣਾ ਵਾ। ਆਹ ਆਹ ਮੇਰਾ ਐਡੀਟਿੰਗ ਟੇਬਲ ਆ, ਠੀਕ ਆ। ਇੱਥੇ ਆ ਮੇਰਾ ਐਡੀਟਿੰਗ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਸਭ ਤੋਂ ਪਹਿਲਾਂ ਸਾਨੂੰ ਕੀ ਆ, ਅਸੀਂ ਜਿਹੜੀ ਵੋਇਸ ਆ, ਅਸੀਂ ਵੋਇਸ ਲਗਾਉਣੀ ਆ। ਵੋਇਸ ਸਾਡੀ ਕਿਹੜੀ ਸੀਗੀ, ਆਹ ਵੋਇਸ ਹੀ ਸੁਣੋ।
पहाड़ों की छाया में घिरा हुआ एक छोटा सा गांव था, जहां सदियों पुराना एक हवेली खड़ा था।
ਠੀਕ ਆ, ਮੈਂ ਇਹਨੂੰ ਚੱਕ ਕੇ ਐਜ਼ it is ਇੱਥੇ ਰੱਖ ਦਾਂਗਾ। ਆਹ ਹੁਣ ਤੁਸੀਂ ਹੁਣ ਇੱਥੇ ਸੁਣ ਕੇ ਦੇਖੋ, ਠੀਕ ਆ। ਹੁਣ ਮੈਂ ਤੁਹਾਨੂੰ ਦੱਸਦਾ,
बुजुर्ग कहानियां सुनाते थे कि हवेली में एक रानी रहती थी जिसे
ਠੀਕ ਹੈ ਜੀ, ਕਿੰਨੀ ਸੋਹਣੀ ਬਣ ਗਈ। ਹੁਣ ਆਪਾਂ ਕੀ ਕਰਨਾ ਵਾ, ਹੁਣ ਆਪਾਂ ਇਹਦੇ ਤੇ ਫੋਟੋ ਲਾਉਣੀਆਂ ਨੇ। ਆਪਾਂ ਜਿਹੜੀ ਫੋਟੋ ਚੱਕ ਕੇ ਇੱਥੇ ਲਾਤੀ ਆ, ਹਨਾ, ਤੇ ਆਪਾਂ ਜਿਹੜੀ ਵੀਡੀਓ ਬਣਾਈ ਸੀ, ਆਪਾਂ ਵੀਡੀਓ ਨੂੰ ਚੱਕ ਕੇ ਆਪਾਂ ਇੱਥੇ ਲਾ ਦਾਂਗੇ। ਆ ਮੈਂ ਤੁਹਾਨੂੰ ਦਿਖਾ ਦਿੰਦਾ, ਛੋਟੀ ਜਿਹੀ ਐਜ਼ it is ਬਣਾ ਕੇ ਤੁਹਾਨੂੰ ਮੈਂ ਦਿਖਾ ਦਿੰਦਾ ਵਾ। ਦੇਖੋ, ਠੀਕ ਆ, ਆਹ ਵੀਡੀਓ ਛੋਟੀ, ਆਪਾਂ ਇਹਨੂੰ ਵੱਡੀ ਕਰ ਲੈਂਦੇ ਹਾਂ, ਇੱਥੋਂ ਵੱਡੀ ਕਰ ਲੈਂਦੇ ਹਾਂ, ਥੋੜ੍ਹੀ ਜਿਹੀ ਨੀਚੇ ਕਰ ਲੈਂਦੇ ਹਾਂ। ਹੁਣ ਇਹਨੂੰ ਇਹਦੇ ਨਾਲ ਜੋੜ ਦਿੰਦੇ ਹਾਂ। ਤੇ ਹੋਰ ਵੀ ਜਿੰਨੀਆਂ ਵੀ ਮੈਂ ਫੋਟੋ ਡਾਊਨਲੋਡ ਕੀਤੇ ਸੀ, ਮੈਂ ਸਾਰੀਆਂ ਫੋਟੋ ਨੂੰ ਵੀ ਹੌਲੀ ਹੌਲੀ ਇੱਥੇ ਜੋੜੀ ਜਾਵਾਂਗਾ। ਜਿਵੇਂ ਜਿਵੇਂ ਮੈਂ ਜੋੜੀ ਜਾਂਦਾ ਨਾ, ਤੁਸੀਂ ਵੀ ਐਜ਼ it is ਤੁਸੀਂ ਇੱਦਾਂ ਜੋੜੀ ਜਾਣਾ। ਆਹ ਜਿਹੜੀ ਆ ਦੇਖੋ, ਇਹਨੂੰ ਆਪਾਂ ਥੋੜ੍ਹੀ ਜਿਹੀ ਵੱਡੀ ਕਰ ਲੈਂਦੇ ਹਾਂ, ਛੋਟੀ ਸਾਈਜ਼ ਸਾਈਜ਼ ਛੋਟਾ ਇਹਦਾ, ਆਹ ਇੱਥੇ ਆ ਗਈ ਆ। ਸਾਰਿਆਂ ਨੂੰ ਤੁਸੀਂ ਵੀ ਐਜ਼ it is ਤੁਸੀਂ ਇੱਦਾਂ ਹੀ ਜੋੜ ਲੈਣਾ, ਜਿੰਨੀਆਂ ਵੀ ਫੋਟੋ ਆਉਣਗੀਆਂ, ਵੀਡੀਓ ਆਉਣਗੀਆਂ, ਸਾਰਿਆਂ ਨੂੰ ਤੁਸੀਂ ਐਜ਼ it is ਜੋੜ ਲੈਣਾ। ਆਹ ਦੇਖੋ, ਇਹਨੂੰ ਕਰਕੇ ਇੱਦਾਂ। ਜਿੱਦ ਅਗਰ ਤੁਹਾਨੂੰ ਸਹੀ ਤਰੀਕੇ ਨਾਲ ਨਹੀਂ ਪਤਾ ਲੱਗਦਾ ਪਿਆ ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਫੋਨ ਦੇ ਉੱਤੇ ਵੀ ਦੱਸ ਦਾਂਗਾ। ਦੇਖੋ ਜੋ ਮੈਂ ਵੀਡੀਓ ਕੀਤੀ, ਦੇਖੋ ਮੈਂ ਤੁਹਾਨੂੰ ਪਲੇ ਕਰਕੇ ਦਿਖਾਉਣਾ।
गांव था, जहां सदियों पुराना एक हवेली खड़ा था। गांव के बुजुर्ग कहानियां सुनाते थे कि हवेली में एक रानी रहती थी जिसे बेरहमी से मौत
ਠੀਕ ਆ, ਦੇਖੋ ਕਿੰਨੀ ਸੋਹਣੀ ਬਣ ਗਈ। ਹੁਣ ਹੋਰਰ ਮਿਊਜ਼ਿਕ ਲਗਾਉਣਾ ਆਪਾਂ, ਜਿਹੜਾ ਆਪਾਂ ਹੋਰਰ ਮਿਊਜ਼ਿਕ ਡਾਊਨਲੋਡ ਕੀਤਾ ਸੀ, ਮੈਂ ਇੱਥੇ ਰੱਖਿਆ ਹੋਇਆ, ਦੇਖੋ ਹਨਾ, ਮੈਂ ਤੁਹਾਨੂੰ ਦਿਖਾਉਣਾ। ਠੀਕ ਆ, ਹੋਰਰ ਮਿਊਜ਼ਿਕ ਤੁਹਾਨੂੰ ਮਿਸ ਕਰਨਾ ਵਾ, ਜਿਹੜਾ ਹੋਰਰ ਮਿਊਜ਼ਿਕ ਆਪਾਂ ਉਹ ਇੱਥੇ ਲਗਾਉਣਾ। ਇਹ ਮੈਂ ਤਿੰਨ ਚਾਰ ਡਾਊਨਲੋਡ ਕੀਤੇ ਸੀ, ਜਿਹੜਾ ਮੈਨੂੰ ਵਧੀਆ ਲੱਗੂ ਮੈਂ ਉਹ ਲਗਾਊਂਗਾ। ਮੈਂ ਆਹ ਸੁਣਦਾ ਜੇ ਮੈਨੂੰ, ਆਹ ਦੇਖੋ, ਆਹ ਮੈਨੂੰ ਸੋਹਣਾ ਲੱਗਾ, ਮੈਂ ਇਹ ਮਿਊਜ਼ਿਕ ਇਹਦੇ ਥੱਲੇ ਰੱਖ ਦਾਂਗਾ। ਹੁਣ ਸੁਣ ਕੇ ਦੇਖੋ।
छोटा सा गांव था, जहां सदियों पुराना एक हवेली खड़ा था। गांव के बुजुर्ग कहानियां सुनाते थे कि हवेली में एक रानी रहती थी जिसे बेरहमी से मौत दी गई थी। उसकी
ਇਹ ਹੁਣ ਆਹ ਬਣ ਗਿਆ ਇੱਥੋਂ ਤੱਕ। ਮੈਂ ਇਹ ਕੀ ਕਰਦਾ, ਇਹਨੂੰ ਮੈਂ ਵੀਡੀਓ ਨੂੰ ਤਿਆਰ ਕਰਨਾ ਥੋੜ੍ਹੀ ਜਿਹੀ, ਸਿਰਫ ਤੁਹਾਨੂੰ ਦਿਖਾਉਣ ਵਾਸਤੇ।
ਇਹ ਇਹ ਵੀਡੀਓ ਤੁਸੀਂ ਵੀ ਬਣਾ ਲੈਣਾ, ਬਹੁਤ ਸੋਹਣਾ, ਬਹੁਤ ਸੋਹਣੀ ਵੀਡੀਓ ਬਣੇਗੀ। ਇਹ ਇਹ ਐਡਿਟ ਹੋਈ ਹੈ, ਮੈਂ ਤੁਹਾਨੂੰ ਇਹਦਾ ਫਾਈਨਲ ਪੁੱਟ ਕਰਕੇ ਦੱਸਦਾ ਵੀ ਇਹ ਫਾਈਨਲ ਕਿੱਦਾਂ ਬਣੇਗੀ।
पहाड़ों की छाया में
ਦੇਖੋ ਤੂੰ ਹੁਣ ਵੀਡੀਓ ਬਣ ਕੇ, ਹੁਣ ਮੈਂ ਤੁਹਾਨੂੰ ਦੱਸ ਦੇਣਾ। ਹਾਂ, ਉਹ ਦੇਖੋ ਵੀਡੀਓ ਬਣ ਕੇ ਰੈਡੀ ਹੋ ਚੁੱਕੀ ਹੈ ਮੇਰੀ। ਹੁਣ ਮੈਂ ਤੁਹਾਨੂੰ ਦਿਖਾਉਣਾ ਜਿਹੜੀ ਮੇਰੀ ਵੀਡੀਓ ਦੀ ਆਊਟਪੁੱਟ ਆਈ ਆ ਉਹ ਕਿਵੇਂ ਦੀ ਆਈ ਆ। ਹੁਣ ਮੈਂ ਤੁਹਾਨੂੰ ਦਿਖਾਉਣਾ ਵਾਂ। ਹੁਣ ਜਿੱਥੇ ਮੈਂ ਵੀਡੀਓ ਡਾਊਨਲੋਡ ਸੇਵ ਕੀਤੀ ਸੀ ਆਪਣੀ, ਉਹ ਵੀਡੀਓ ਮੇਰੀ ਇੱਥੇ ਆ ਗਈ ਆ। ਹੁਣ ਆਹ ਵੀਡੀਓ ਦੇਖੋ, ਆਹ ਦੇਖੋ,
पहाड़ों की छाया में घिरा हुआ एक छोटा सा गांव था, जहां सदियों पुराना एक हवेली खड़ा था। गांव के बुजुर्ग कहानियां सुनाते थे कि हवेली में एक रानी रहती थी, जिसे बेरहमी से मौत दी गई थी। उसकी आत्मा आज भी हवेली में भटकती है। एक दिन शहर से एक पहाड़ों की छाया में घिरा हुआ।
ਦੇਖੋ ਦੇਖੋ ਕਿੰਨੀ ਸੋਹਣੀ ਬਣ ਗਈ ਆ। ਸੋਹਣੀ ਲੱਗੀ ਨਾ, ਕਿੰਨੀ ਸੋਹਣੀ ਲੱਗੀ। ਲੋਕੀ ਯਾਰ ਕਿਉਂ ਨਹੀਂ ਦੇਖਣਗੇ ਇਹ ਚੀਜ਼ ਨੂੰ? ਲੋਕ ਦੇਖਣਗੇ, ਬਹੁਤ ਜ਼ਿਆਦਾ ਦੇਖਦੇ ਨੇ। ਇਹ ਤੋਂ ਪਹਿਲਾਂ ਵੀ ਨਾ ਮੈਂ ਇੱਕ ਮਤਲਬ ਵੀ ਪੰਜਾਬੀ ਦੇ ਵਿੱਚ ਪੰਜਾਬੀ ਦੇ ਵਿੱਚ ਬਣਾਈ ਸੀ ਮੈਂ ਇੱਕ ਭੂਤ ਨਾਲ ਮੇਰਾ ਟਕਰਾਅ, ਹਨਾ, ਉਹ ਸੱਚੀ ਦੀ ਕਹਾਣੀ ਸੀਗੀ ਮਤਲਬ ਵੀ ਕਿਸੇ ਦੀ, ਉਹ ਮੈਂ ਲਿਖੀ ਸੀ। ਮੈਂ ਤੁਹਾਨੂੰ ਉਹਦਾ ਦਿਖਾਉਣਾ ਸੈਂਪਲ, ਤੁਸੀਂ ਸੈਂਪਲ ਦੇਖਿਓ, ਤੁਸੀਂ ਆ ਮੇਰੀ ਵੌਇਸ ਦੇ ਵਿੱਚ ਆ ਦੇਖਿਓ ਪਲੀਜ਼।
ਮੈਂ ਕਦੇ ਵੀ ਭੂਤ ਪ੍ਰੇਤਾਂ ਵਿੱਚ ਵਿਸ਼ਵਾਸ ਨਹੀਂ ਰੱਖਿਆ, ਪਰ ਜੋ ਘਟਨਾ ਮੇਰੇ ਨਾਲ ਹੋਈ, ਗੂੰਜ ਰਹੀ ਸੀ ਪੈਸ ਆਵਾਜ਼ ਤੋਂ ਮੈਨੂੰ ਡਰ ਲੱਗਣਾ ਸ਼ੁਰੂ ਹੋ, ਬਸ ਆਵਾਜ਼ ਆਉਣ ਲੱਗੀ। ਮੈਂ ਹੋਰ ਜ਼ਿਆਦਾ ਡਰ ਗਿਆ। ਜਦੋਂ ਮੈਂ ਆਪਣੇ ਦੋਵੇਂ ਪਾਸੇ ਅੱਗੇ ਪਿੱਛੇ ਦੇਖਿਆ।
ਦੇਖਿਆ ਕਿੰਨੀ ਸੋਹਣੀ ਵੀਡੀਓ ਬਣ ਕੇ ਰੈਡੀ ਹੋ ਗਈ ਆ। ਅਗਰ ਤੁਸੀਂ ਇੱਦਾਂ ਦੀ ਤੁਸੀਂ ਬਣਾਓਗੇ ਨਾ, ਤੁਸੀਂ ਕਿਤਾਬ ਵਾਲੇ ਬਾਜ਼ਾਰ ਦੇ ਵਿੱਚ ਜਾਓ, ਉੱਥੋਂ ਭੂਤਾਂ ਵਾਲੀ ਤੁਸੀਂ ਕਿਤਾਬ ਲਿਆਓ, ਹੋਰਰ ਸਟੋਰੀ ਤੁਸੀਂ ਬੋਲੋ, ਤੇ ਜਿੱਦਾਂ ਮੈਂ ਤੁਹਾਨੂੰ ਵੀਡੀਓ ਬਣਾਉਣੀ ਸਿਖਾਈ ਹੈ, ਤੁਸੀਂ ਇੱਦਾਂ ਦੀ ਵੀਡੀਓ ਬਣਾ ਕੇ ਨਾ ਤੁਸੀਂ ਆਪਣੇ ਚੈਨਲ 'ਤੇ ਅਪਲੋਡ ਕਰ ਦਿਓ। ਮੈਂ ਗਰੰਟੀ ਦਿੰਦਾ ਤੁਹਾਡਾ ਨਾ ਚਾਰ ਤੋਂ ਪੰਜ ਦਿਨ ਦੇ ਵਿੱਚ ਹੀ ਤੁਹਾਡਾ ਚੈਨਲ ਗਰੋ ਹੋ ਜਾਣਾ ਤੇ ਤੁਸੀਂ ਮਹੀਨੇ ਦੇ ਨਾ ਤੁਸੀਂ ਬਹੁਤ ਹੀ ਜ਼ਿਆਦਾ, ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਇਹ ਵਾਅਦਾ ਮੇਰਾ ਤੁਹਾਡੇ ਨਾਲ। ਸੋ ਅਗਰ ਇਸ ਵੀਡੀਓ ਦੇ ਰਿਗਾਰਡਿੰਗ ਤੁਹਾਡਾ ਕੋਈ ਵੀ ਸਵਾਲ ਹੈਗਾ, ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਕਮੈਂਟ ਦੇ ਥੱਲੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਂ ਤੁਹਾਡੇ ਮੈਸੇਜ ਦਾ ਰਿਪਲਾਈ ਹੰਡਰਡ ਪਰਸੈਂਟ ਕਰਾਂਗਾ ਜੀ। ਅਗਰ ਤੁਸੀਂ ਚਾਹੁੰਦੇ ਹੋ ਵੀ ਮੈਂ ਇਹ ਜਿਹੜੀ ਵੀਡੀਓ ਮੈਂ ਤੁਹਾਨੂੰ ਕੰਪਿਊਟਰ 'ਤੇ ਬਣਾ ਕੇ ਦਿਖਾਈ ਹੈ ਵੀ ਮੈਂ ਤੁਹਾਨੂੰ ਫੋਨ ਦੇ ਉੱਤੇ ਬਣਾ ਕੇ ਦਿਖਾਵਾਂ, ਤਾਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸਬਸਕ੍ਰਾਈਬ ਕਰ ਲਓ ਮੇਰੇ ਚੈਨਲ ਨੂੰ। ਇਸ ਵੀਡੀਓ ਦੇ ਕਮੈਂਟ ਦੇ ਵਿੱਚ ਇੰਨਾ ਜ਼ਰੂਰ ਲਿਖ ਦਿਓ ਕਿ ਮੈਂ ਇਹ ਵਾਲੀ ਵੀਡੀਓ ਮੋਬਾਈਲ ਫੋਨ ਤੋਂ ਬਣਾ ਕੇ ਤੁਹਾਨੂੰ ਦਿਖਾਵਾਂ, ਤਾਂ ਮੈਂ ਬਹੁਤ ਜਲਦੀ ਦੋ ਚਾਰ ਦਿਨ ਦੇ ਵਿੱਚ ਵਿੱਚ ਮੋਬਾਈਲ ਫੋਨ ਤੋਂ ਬਾਅਦ ਇੱਦਾਂ ਹੀ ਸੇਮ ਪ੍ਰੋਸੈਸ ਤੁਹਾਨੂੰ ਮੈਂ ਦੱਸ ਦਾਂਗਾ। ਤੁਸੀਂ ਘਰੇ ਬੈਠ ਕੇ ਮੋਬਾਈਲ ਫੋਨ ਤੋਂ ਤੁਸੀਂ ਇਹ ਸਟੋਰੀ ਤੁਸੀਂ ਬਣਾ ਸਕਦੇ ਹੋ ਜੀ, ਤੇ ਉਹਨੂੰ ਰਿਕਾਰਡ ਕਿਵੇਂ ਕਰਨਾ ਆਪਣੀ ਵਾਇਸ ਦੇ ਵਿੱਚ ਮੈਂ ਤੁਹਾਨੂੰ ਉਹ ਵੀ ਦੱਸਾਂਗਾ ਪ੍ਰੋਪਰਲੀ ਸਹੀ ਤਰੀਕੇ ਨਾਲ, ਠੀਕ ਹੈ ਜੀ। ਸੋ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਨੂੰ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।